ਤੇ ਹੋਰ ਬਈ ਮਿੱਤਰੋ, ਕੀ ਹਾਲ ਨੇ? ਤੇ ਜਿਹੜੀਆਂ ਕਬੂਤਰੀਆਂ ਮਿੱਤਰੋ ਆਪਾਂ 2 ਤਰੀਕ ਨੂੰ ਛੱਡਣੀਆਂ ਨੇ, ਅੱਜ ਆਪਾਂ ਉਹੀ ਕਬੂਤਰ ਉਡਾਵਾਂਗੇ, ਕਿਉਂਕਿ ਦੂਜੇ ਰਿਹਾਇਸ਼ ਰੱਖੀ ਬੈਠੇ ਨੇ ਉਹ। ਚਲੋ ਆਪਾਂ ਨੂੰ ਅਨਸਰ ਤੇ ਉਡਾਉਣੇ ਪੈਣਗੇ ਮਿੱਤਰੋ। ਇੱਕ ਤਾਂ ਇਹ ਕਮੰਡਲੀ ਕਬੂਤਰੀ ਆ, ਇੱਕ ਉਹ ਕਮੰਡਲੀ ਕਬੂਤਰੀ ਆ ਤੇ ਇੱਕ ਕਬੂਤਰ ਆ। ਇੱਕ ਕਬੂਤਰ ਹੋਰ ਵੀ ਖਾਲੀ, ਉਹ ਵੀ ਕੱਢ ਦਾਂਗੇ ਮਿੱਤਰੋ ਨਾਲ ਹੀ ਆਪਾਂ। ਫਿਰ ਉਡਾਈਏ ਮਿੱਤਰੋ, ਚਲੋ ਇਹਨਾਂ ਨੂੰ। ਲੈ ਮਿੱਤਰੋ, ਪਹਿਲੀਆਂ ਦੋ ਕਬੂਤਰੀਆਂ ਇਹਨਾਂ ਦੀਆਂ ਕੱਢ ਦਈਏ ਛੱਡ ਇਹਨਾਂ ਨੂੰ। ਹੁਣ ਕੱਢਦੇ ਆ ਮਿੱਤਰੋ ਦੂਜੇ ਕਬੂਤਰ ਆਪਾਂ। ਉਹ ਮਿੱਤਰੋ ਅਗਲੇ ਦੋ ਕਬੂਤਰ ਲਿਆਂਦੇ ਕੱਢ, ਇਹਨਾਂ ਨੂੰ ਦਈਏ ਛੱਡ। ਡੰਡਿਆਂ ਵਾਲਾ ਪੂਛ ਤੇ ਟੂਸੇ ਉਹਦੇ ਵਾਲਾ। ਇਹਨਾਂ 'ਚ ਦੇਖਦੇ ਆ ਮਿੱਤਰੋ ਆਪਾਂ, ਜੇ ਡੰਡਿਆਂ ਵਾਲਾ ਕਬੂਤਰ ਵਧੀਆ ਚੱਲ ਪਿਆ ਤਾਂ ਇਹਨੂੰ ਛੱਡ ਲਾਂਗੇ ਨਹੀਂ 2 ਤਰੀਕ ਨੂੰ, ਤੇ ਨਹੀਂ ਇਹਨਾਂ 'ਚ ਇੱਕ ਕਬੂਤਰੀ ਛੱਡ ਲਾਂਗੇ। ਇਹ ਤਾਂ ਛੱਡਣੀ ਛੱਡਣਾ ਲਾਲ ਸਿਰਾ ਤਾਂ ਮਿੱਤਰੋ, ਇੱਕੋ ਟੂਸਿਆਂ ਵਾਲੀ ਛੱਡਣੀ ਆ। ਬਾਕੀ ਦੇਖਦੇ ਆ ਮਿੱਤਰੋ ਕੀ ਬਣਦਾ। ਅੱਜ ਨਾ ਲਗਾਤਾਰ ਬਾਬੇ ਤੀਜਾ ਦਿਨ ਹੈਗਾ। ਪਰਸੋਂ ਉੱਡੀਆਂ ਇਹ, ਉਹ ਕਬੂਤਰੀ ਉੱਡੀ ਹੈਗੀ ਦੋ ਟੂਸਿਆਂ ਵਾਲੀ 2:40 ਤੱਕ, 3:40 ਤੱਕ। ਕੱਲ੍ਹ ਉੱਡੀ ਹੈ 2:40 ਤੱਕ। ਤੇ ਅੱਜ ਦੇਖਦੇ ਹਾਂ ਹੁਣ ਮਿੱਤਰੋ ਕਿੰਨੇ ਵਜੇ ਤੱਕ ਉੱਡੂਗੀ। ਕੱਢ ਲਿਆਂਦੀ ਮਿੱਤਰੋ ਹੋਰ, ਇਹਨੂੰ ਦੇਈਏ ਛੱਡ। ਇਹ ਵੀ ਪਰਸੋਂ ਬੈਠੀ ਸੀਗੀ 3:40 ਤੇ, ਤੇ ਕੱਲ੍ਹ ਇਹ ਬੈਠੀ ਸੀਗੀ 2:25 ਤੇ। ਅੱਜ ਦੇਖਦੇ ਹਾਂ ਮਿੱਤਰੋ ਕੀ ਕਰਦੀ ਆ। ਇੱਕ ਆਹ ਕਬੂਤਰੀ ਦਈਏ ਮਿੱਤਰੋ ਛੱਡ, ਇਹ ਵੀ ਗਿਆ ਉੱਡ। ਮਿੱਤਰੋ ਆਖਰੀ ਕਬੂਤਰੀ ਵੀ ਦਈਏ ਛੱਡ। ਸਾਰੀਆਂ ਛੱਡੇ ਨੇ ਕਬੂਤਰ ਮਿੱਤਰੋ 7 ਵਜੇ, ਸਹੀ 7 ਵੱਜ ਗਏ ਨੇ। ਇੱਕ, ਦੋ, ਤਿੰਨ ਤੇ ਚਾਰ, ਚਾਰ ਤੇ ਟੋਟਲ ਸੱਤ ਕਬੂਤਰ ਛੱਡੇ ਨੇ ਮਿੱਤਰੋ ਆਪਾਂ। ਤਿੰਨ ਕਬੂਤਰ ਹੋ ਗਏ ਨੇ ਉੱਚੇ, ਉਹ ਵੀ ਤੁਹਾਨੂੰ ਦਿਖਾਉਣੇ ਆਗੇ। ਤੇ ਲਓ ਮਿੱਤਰੋ, ਸਵੇਰੇ ਸਵੇਰੇ ਵੱਡੇ ਕਬੂਤਰਾਂ ਨੂੰ ਦਾਣੇ ਪਾ ਕੇ ਅੱਜ ਦਾ ਕੰਮ ਦਿੱਤਾ ਨਿਬੇੜ। ਤੇ ਛਤਰੀਆਂ ਪਾਈਆਂ ਨੇ ਆਪਣੀਆਂ ਮਿੱਤਰੋ ਲੱਗੀਆਂ, ਤੇ ਆਪਣੇ ਸਾਰੇ ਕਬੂਤਰ ਖੜੇ ਨੇ ਉੱਚੇ ਮਿੱਤਰੋ। ਟਾਈਮ ਹੋ ਗਿਆ ਮਿੱਤਰੋ 9:15 ਦਾ। ਨਾਲੇ ਪਾਤੇ ਦਾਣੇ ਵੱਡੀਆਂ ਜੋੜੀਆਂ ਨੂੰ, ਇਹ ਖਾਈ ਜਾਂਦੇ ਨੇ ਦਾਣੇ। ਤੇ ਬਾਕੀ ਦੇਖਦੇ ਆ ਮਿੱਤਰੋ ਕੀ ਬਣਦਾ। ਆਓ ਕਬੂਤਰੀ ਵੀ ਦੂਜਾ ਅੰਡਾ ਤਾਂ। ਲਓ ਮਿੱਤਰੋ, ਆਪਣੇ ਛੀਏ ਤੇ ਛੀਏ ਕਬੂਤਰ ਆਏ ਫਿਰਦੇ ਨੇ ਨੀਵੇਂ। ਤੇ ਹੁਣ ਇਹ ਮੰਨ ਚੱਲ ਪਾਣੀ ਮੰਗਦੇ ਨੇ ਬਾਬੇ, ਇਹਦਾ ਮਤਲਬ ਇਹ ਹੈਗਾ ਵੀ ਜਿਹੜਾ ਟਾਈਮ ਨਾਲ ਬੈਠਣ ਲੱਗ ਗਏ ਤੇ ਮੱਚਣ ਲੱਗ ਗਏ ਕਬੂਤਰ। ਦੋ ਇਹ ਫਿਰਦੇ ਨੇ ਤੇ ਇੱਕ ਇਹ ਫਿਰਦਾ, ਦੋ ਇਹ ਫਿਰਦੇ ਨੇ, ਇੱਕ ਕਾਲੀ ਝੱਲਰ ਵਾਲੀ ਰਹਿ ਗਈ ਮਿੱਤਰੋ, ਆ ਆ ਗਈ। ਬਾਕੀ ਤੁਹਾਨੂੰ ਦਿਖਾਉਣੇ ਆ ਕਦੋਂ ਬਹਿੰਦੇ ਕਦੋਂ ਨਹੀਂ। ਉਹ ਮਿੱਤਰੋ, ਆਪਣੀ ਪਹਿਲੀ ਕਬੂਤਰੀ ਗਈ ਬੈਠ ਕਮੰਡਲੀ ਖੱਟੀ ਕਾਲੀ ਦੀ ਦੀਵਿਆਂ ਵਾਲੀ, ਤੇ ਇਹ ਬਹਿ ਗਈ ਮਿੱਤਰੋ 10 ਵੱਜ ਕੇ 13 ਮਿੰਟਾਂ ਤੇ। ਤੇ ਵਾੜਤੀ ਅੰਦਰ, ਲਾ ਦੇ ਮੁੰਡਾ ਇਹਦਾ ਛਤਰੀ। ਬਾਕੀ ਹਜੇ ਉੱਡੇ ਫਿਰਦੇ ਨੇ, ਤੁਹਾਨੂੰ ਦਿਖਾਉਣੇ ਉਹ ਵੀ ਕਦੋਂ ਬਹਿੰਦੇ ਨੇ। ਤੇ ਲਓ ਮਿੱਤਰੋ, ਅੱਜ ਆਪਾਂ ਬਾਜ ਨੂੰ ਵੀ ਕੱਢ ਲਿਆਂਦਾ ਬਾਹਰ। ਇਹ ਵੀ ਹੁਣ ਤਾਂ ਹੋ ਗਿਆ ਵੱਡਾ ਮਿੱਤਰੋ। ਅੱਜ ਤੁਹਾਨੂੰ ਇਹਨੂੰ ਵੀ ਉਡਾ ਕੇ ਦਿਖਾਉਣੇ ਆ ਵੀ ਕਿਵੇਂ ਉੱਡਦਾ ਗਾ। ਤੇ ਲੈ ਮੁੰਡਾ ਕੇਰਾਂ ਫੜ ਕੈਮਰਾ ਤੇ ਦਿਖਾ। ਤੇ ਲਓ ਮਿੱਤਰੋ, ਉਡਾਉਣੇ ਹੁਣ ਬਾਜ ਨੂੰ। ਉਰੇ।
ਮਿੱਤਰੋ, ਆਹ ਕਬੂਤਰੀ ਨੂੰ ਪਾਣੀ ਵੀ ਦਿੱਤਾ ਪਿਆ, ਪਾਣੀ ਪੀ ਲਿਆ ਤੇ ਬਾਜ ਦੀ ਵੀ ਕਰਾ ਲੈਂਦੇ ਅੱਜ ਮਿੱਤਰੋ ਟ੍ਰੇਨਿੰਗ। ਹੁਣ ਦੇਖਦੇ ਹਾਂ ਮਿੱਤਰੋ ਅੱਗੇ ਕੀ ਕਰੀਏ। ਤੇ ਲੋ ਮਿੱਤਰੋ, ਅੱਜ ਆਪਾਂ ਮਾਰਦੇ ਖੁੱਡਿਆਂ 'ਚ ਇਹ ਦਵਾਈ। ਜਿਹੜੇ ਖੁੱਡੇ ਕੱਲ੍ਹ ਲਿੱਪੇ ਸੀ, ਉਹਨਾਂ 'ਚ ਮਾਰਦੇ ਆ ਇਹ ਦਵਾਈ। ਆਹ ਕਬੂਤਰੀ ਆ ਕੇ ਬਹਿ ਗਈ ਮਿੱਤਰੋ, ਹੁਣੀ ਇਹਨੂੰ ਲਾਹ ਦਈਏ ਪਹਿਲਾਂ, ਫੇਰ ਮਾਰਦੇ ਆਪਾਂ ਖੁੱਡਿਆਂ 'ਚ ਦਵਾਈ। ਉਹ ਮਿੱਤਰੋ, ਬਾਜ ਨੂੰ ਆਪਾਂ ਰੱਖਤਾ ਨਹਾਉਣ ਵਾਸਤੇ ਪਾਣੀ ਤੇ ਕਬੂਤਰੀ ਲਾਉਂਦੇ ਤੋਂ ਗਈ ਮਿੱਤਰੋ ਉੱਡ। ਤੇ ਬਾਕੀ ਕਬੂਤਰ ਉੱਡੇ ਫਿਰਦੇ ਨੇ। ਇੱਕ ਕਬੂਤਰੀ ਆਪਣੀ ਗਈ ਬੈਠ, ਦੋ ਤਾਂ ਇਹ ਆਉਂਦੇ ਆ, ਬਾਕੀ ਵੀ ਤੁਹਾਨੂੰ ਦਿਖਾਉਣੇ ਆ ਬਾਈ ਇੱਕ ਅੱਧੇ ਮਿੰਟ ਤੱਕ। ਇੱਕ ਆ ਜਾਂਦੀ ਮਿੱਤਰੋ, ਇੱਕ ਆ ਫਿਰਦਾ, ਚਾਰ। ਜਿਹੜੀ ਪੰਜਵੀਂ ਬਹਿ ਕੇ ਉੱਡੀ ਆ, ਉਹ ਫਿਰਦੀ ਆ ਮਿੱਤਰੋ ਨੀਵੀਂ, ਉਹਨੂੰ ਵੀ ਬਹਾਲ ਕੇ ਢਾਂਗਾ ਛਾਲ ਕੇ। ਇਹਦਾ ਢੱਕਣ ਲਓ ਮਿੱਤਰੋ, ਆਪਾਂ ਦਵਾਈ ਦਾ ਢੱਕਣ ਲਿਆ ਖੋਲ੍ਹ। ਹੁਣ ਇਹ 'ਚ ਆਪਾਂ ਪਾ ਲੈਣੇ ਹਿਸਾਬ ਜਿਹੇ ਨਾਲ। ਤੇ ਲਓ ਮਿੱਤਰੋ, ਇੰਨਾ ਕੁ ਪਾ ਲਿਆ ਆਪਾਂ ਇਹਨੂੰ ਹੁਣ। ਤੇ ਹੁਣ ਇਹਨੂੰ ਘੋਲ ਕੇ ਤੇ ਬਸ ਛਿੜਕ ਦੀ। ਤੇ ਲਓ ਮਿੱਤਰੋ, ਲੱਗ ਗਏ ਛਿੜਕਣ ਸਾਰੇ ਕਿਤੇ ਦਵਾਈ। ਤੇ ਇਹਨਾਂ ਜੀਂ ਜੂੰ ਹੁੰਦੇ ਜਿਹੜੇ ਕਾਲੇ ਜਿਹੇ ਮਿੱਤਰੋ, ਸਾਰੇ ਮਰ ਜਾਣਗੇ। ਤੇ ਫਿਰ ਇਹ ਤੇ ਹੁਣ ਅੱਜ ਫੇਰਾਂਗੇ ਆਪਾਂ ਚਿੱਟੀ ਮਿੱਟੀ ਮਿੱਤਰੋ, ਚੀਕਣੀ ਮਿੱਟੀ ਜਿਹਨੂੰ ਕਹਿੰਦੇ ਆਪਾਂ। ਤੇ ਕਬੂਤਰੀ ਆਪਣੀ ਆ ਕੇ ਬਹਿ ਗਈ ਫੇਰ ਮਿੱਤਰੋ, ਹੁਣ ਇਹਨੂੰ ਦਈਏ ਲਾਹ, ਛਿੜਕਦੇ ਰਹੋ ਸਮਾਨ। ਤੇ ਲਓ ਮਿੱਤਰੋ, ਹੁਣ ਛਿੜਕਣ ਲੱਗ ਗਏ ਆਪਾਂ ਦਵਾਈ ਆਹ ਖੁੱਡੇ 'ਚ। ਇਹਨਾਂ ਜਿਹੜੇ ਕੀੜੇ ਕੂੜੇ ਹੋਣਗੇ ਮਿੱਤਰੋ, ਸਾਰੇ ਜਾਣਗੇ ਮਰ। ਇਹਦਾ ਖੁੱਡਾ ਸੁੱਕ ਗਿਆ ਚੰਗੀ ਤਰ੍ਹਾਂ ਜਿਹਦਾ ਸ਼ਾਮ ਤੱਕ ਕਬੂਤਰ ਛੱਡ ਦਾਂਗੇ, ਕੱਲ੍ਹ ਸ਼ਾਮ ਤੱਕ। ਉਹਨੂੰ ਹਜੇ ਲੱਗਣਗੇ ਇੱਕ ਦੋ ਦਿਨ ਬਾਬੇ ਉਹ। ਫਿਰ ਦੇਖਦੇ ਆ ਅੱਗੇ ਕੀ ਬਣਦਾ ਕੀ ਨਹੀਂ ਮਿੱਤਰੋ। ਕਬੂਤਰ ਆਪਣੇ ਉੱਡੇ ਫਿਰਦੇ ਨੇ। ਤੇ ਲਓ ਮਿੱਤਰੋ, ਆਪਾਂ ਦੋ ਕਬੂਤਰੀਆਂ ਲਿਆਂਦੀਆਂ ਖੁੱਡੇ ਚੋਂ ਕੱਢ, ਤੇ ਇੱਕ ਤਾਂ ਇਹ ਹੋਈ ਹੋਈ ਆ ਖਰਾਬ, ਤੇ ਇਹ ਗਜਾਉਣੀ ਆਪਾਂ ਮਿੱਤਰੋ ਨਵੀਂ। ਇਹ ਆਹ ਕਬੂਤਰ ਨਾਲ ਮਿਲਾ ਕੇ ਗਜਾਵਾਂਗੇ ਇਹਨੂੰ, ਤਾਂ ਹੀ ਇਹਨੂੰ ਜਾਲ ਤੇ ਬੰਨ੍ਹਿਆ ਮਿੱਤਰੋ। ਤੇ ਲੈ ਵੀ ਮੁੰਡਾ, ਪਹਿਲਾਂ ਜਾਲ ਲਾ ਕੇ ਫਿਰ ਛੱਡੀਏ ਇਹਨਾਂ ਨੂੰ। ਲਓ ਮਿੱਤਰੋ, ਪਹਿਲਾਂ ਛੱਡ ਦਈਏ ਚਿੱਟੀਆਂ ਅੱਖਾਂ ਦੀ ਕਬੂਤਰੀ। ਇੱਥੇ ਬਹਿ ਗਈ ਕੇਰਾਂ, ਇਹਨੂੰ ਮਿੱਤਰੋ ਉਡਾਉਣੇ ਆ ਆਪਾਂ। ਚਲ ਓਏ, ਦੇਖਦੇ ਅੱਜ ਆਉਂਦੀ ਆ ਮਿੱਤਰੋ ਢਾਂਗੇ ਤੇ ਕਿ ਨਹੀਂ, ਅੱਗੇ ਬਹਿ ਕੇ ਆਉਂਦੀ ਹੁੰਦੀ ਆ ਇਹ। ਲੈ ਮੁੰਡਿਆ, ਕੇਰਾਂ ਇਹਨੂੰ ਵੀ ਛੱਡ ਦੇ। ਕੇਰਾਂ ਇਹ ਤਾਂ ਆ ਗਈ ਜਾਲ ਤੇ ਮਿੱਤਰੋ ਅੱਜ ਤਾਂ। ਚਲੋ ਦੇਖਦੇ ਆ ਮਿੱਤਰੋ ਦੂਜੀ ਆਉਂਦੀ ਹੈ ਕਿ ਨਹੀਂ ਆਉਂਦੀ। 5 ਕੁ ਮਿੰਟਾਂ ਤੱਕ ਉਡਾਉਣੇ ਆ ਇਹਨੂੰ ਵੀ। ਤੇ ਲਓ ਮਿੱਤਰੋ, ਦੂਜੀ ਕਬੂਤਰੀ ਵੀ ਗਈ ਆਪੀ ਉੱਡ। ਹੁਣ ਇਹਨੂੰ ਬਹਾਉਣੇ ਆ ਮਿੱਤਰੋ। ਤਿੰਨ ਕਬੂਤਰ ਆਪਣੇ ਖੜੇ ਨੇ ਪੂਰੇ ਉੱਚੇ। ਆਇਆ ਓਏ, ਆਇਆ, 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 ਆਇਆ। ਤੇ ਲਓ ਮਿੱਤਰੋ, ਦੋਨੇ ਕਬੂਤਰੀਆਂ ਦੇ ਬਦਾਮ ਲਏ ਕੱਟ ਤੇ ਹੁਣ ਦਈਏ ਰੱਖ ਮਿੱਤਰੋ ਇਹਨਾਂ ਨੂੰ। ਆਇਆ, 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 ਆਓ, ਆਓ, ਆਓ।
ਤੇ ਲਓ ਮਿੱਤਰੋ, ਆਪਣੀ ਇੱਕ ਕਬੂਤਰੀ ਗਈ ਬੈਠ ਹੋਰ, ਇਹਦੀ ਵੀਡੀਓ ਨਹੀਂ ਸਕੇ ਬਣਾ ਮਿੱਤਰੋ, ਕਿਉਂਕਿ ਆਪਣਾ ਫੋਨ ਹੋ ਗਿਆ ਸੀ ਡਾਊਨ। ਬਾਕੀ ਕਬੂਤਰ ਉੱਡੇ ਫਿਰਦੇ ਨੇ। ਇੱਕ ਕਬੂਤਰੀ ਨਵੀਂ ਛੱਡੀ ਸੀ, ਉਹਨਾਂ ਚੋਂ ਇੱਕ ਆ ਕੇ ਗਈ ਬੈਠ, ਦੂਜੀ ਹਜੇ ਉੱਡੀ ਫਿਰਦੀ ਹੈ ਮਿੱਤਰੋ। ਦੇਖੋ ਮਿੱਤਰੋ, ਦੂਜੇ ਫਿਰਦੇ ਨੇ ਉੱਡੇ ਇਹ। ਦੇਖਦੇ ਆ, ਇਹ ਆ ਗਿਆ ਬੈਠਣ ਤੇ। ਦੇਖਦੇ ਆ ਕਿੰਨਾ ਟਾਈਮ ਹੋ ਗਿਆ। 1 ਵੱਜ ਗਿਆ ਮਿੱਤਰੋ, ਤੇ ਇੱਕ ਕਬੂਤਰ ਆਪਣਾ ਬੈਠ ਗਿਆ ਆ ਕੇ ਹੋਰ, ਇਹਨੂੰ ਦਈਏ ਤਾਰ। ਹੁਣ ਮਿੱਤਰੋ, ਆਹ ਕਬੂਤਰ ਆ ਕੇ ਬੈਠਾ ਗਾ। ਰਹਿ ਗਏ ਮਗਰ ਆਪਣੇ ਤਿੰਨ ਕਬੂਤਰ, ਦੋ ਤਾਂ ਉੱਡੇ ਹੋਏ ਨੇ 7 ਵਜੇ ਦੇ, ਇੱਕ ਕਬੂਤਰੀ ਆਪਾਂ ਇਹ ਪਾਸੇ ਬਹਿ ਕੇ ਆਉਂਦੀ, ਤਾਂ ਕਰਕੇ ਇਹਨੂੰ ਛੱਡਿਆ ਮਿੱਤਰੋ ਦੁਪਹਿਰੇ ਜੀ। ਇਹ ਕਬੂਤਰ ਦੋਨੇ ਸਵੇਰ ਦੇ ਛੱਡੇ ਨੇ, ਇਹ ਹੁਣ ਛੱਡੀ ਸੀ ਮਿੱਤਰੋ। ਇਹ ਆ ਗਏ ਬੈਠਣ ਤੇ, ਆ ਗਏ, ਆ ਗਏ। ਉਹ ਮਿੱਤਰੋ, ਆਪਣਾ ਇੱਕ ਕਬੂਤਰ ਆ ਕੇ ਗਿਆ ਬੈਠ ਹੋਰ, ਆਹ ਰਹਿ ਗਈ ਇੱਕ, ਇਹ ਹੁਣ ਛੱਡੀ ਸੀ, ਇਹ ਵੀ ਆ ਜੂਗੀ। ਤੇ ਇਹ ਵੀ ਬਹਿ ਜੇ ਤਾਂ ਇਕੱਠੀਆਂ ਨੂੰ ਲਾ ਦਈਏ ਮਿੱਤਰੋ। ਚਲੋ ਪਹਿਲਾਂ ਇਹਨੂੰ ਲਾ ਦਈਏ ਕੇਰਾਂ। ਆਹ ਕਬੂਤਰ ਬੈਠ ਗਿਆ ਮਿੱਤਰੋ 1 ਵੱਜ ਕੇ 5 ਮਿੰਟਾਂ ਤੇ। ਹੁਣ ਰਹਿ ਗਏ ਆਪਣੇ ਦੋ ਕਬੂਤਰ। ਤੇ ਲੋ ਮਿੱਤਰੋ, ਆਪਣੀ ਆਖਰੀ ਕਬੂਤਰੀ ਵੀ ਗਈ ਬੈਠ। ਇਹ ਬੈਠੀ ਹੈ ਜੀ ਮਿੱਤਰੋ 1 ਵੱਜ ਕੇ 40 ਮਿੰਟਾਂ ਤੇ। 4 ਦਿਨ ਲਗਾਤਾਰ ਹੋ ਗਏ ਆਪਣੇ ਛੇ ਕਬੂਤਰ ਉੱਡਦਿਆਂ ਨੂੰ। ਪਹਿਲੇ ਦਿਨ ਉੱਡੇ ਕਬੂਤਰ ਸਵੇਰੇ 7 ਵਜੇ ਦੇ ਛੱਡੇ, 3:30, 3:40 ਤੱਕ ਇਹ ਕਬੂਤਰੀ, 3:40 ਤੱਕ ਇਹ ਕਬੂਤਰੀ। ਤੇ ਕੱਲ੍ਹ ਛੱਡੇ ਸੀ ਤੇ ਫੇਰ ਮਿੱਤਰੋ ਬੈਠੇ ਇਹ 3:30 ਵਜੇ, 3:30 ਦੋਨੇ ਫੇਰ, ਤੇ ਫੇਰ ਬੈਠੀ ਮਿੱਤਰੋ ਇਹ ਦੋਨੇ 2:40, 2:40 ਤੇ ਕੱਲ੍ਹ। ਤੀਜਾ ਕੱਲ੍ਹ 2:40 ਦੇ ਨਾਲ ਇਹਨਾਂ ਦੇ ਇਹ ਵੀ ਸੀਗਾ। ਤੇ ਅੱਜ ਮਿੱਤਰੋ ਬੈਠੇ ਆ ਇਹ 1:30 ਵਜੇ। ਹੁਣ ਕੱਲ੍ਹ ਦੀ ਦਿਨ ਦੀ ਨਾ ਦੇਵਾਂਗੇ ਰੈਸਟ, ਜੇ ਸਾਫ਼ ਨਾ ਹੋਏ ਸਵੇਰ ਨੂੰ। ਤੇ ਲੋ ਮਿੱਤਰੋ, ਸਾਰੇ ਕਬੂਤਰਾਂ ਨੇ ਪਾਣੀ ਲਿਆ ਖਿੱਚ। ਹੁਣ ਇਹਨਾਂ ਨੂੰ ਪਾ ਦਈਏ ਬਦਾਮ। ਬਦਾਮ ਇਹਨਾਂ ਦੇ ਪਏ ਨੇ ਛਿੱਲੇ ਇੱਥੇ ਮਿੱਤਰੋ, ਇਹਨਾਂ ਨੂੰ ਕੱਟ ਕੇ ਪਾ ਦਈਏ ਬਦਾਮ, ਨਾਲੇ ਪਾ ਦਈਏ ਪਿੰਜਰੇ ਵਾਲੇ ਕਬੂਤਰਾਂ ਨੂੰ ਦਾਣੇ ਮਿੱਤਰੋ। ਤੇ ਲੋ ਮਿੱਤਰੋ, ਸਾਰੇ ਕਬੂਤਰਾਂ ਨੂੰ ਬਦਾਮ ਦਿੱਤੇ ਰੱਖ, ਕਬੂਤਰ ਖਾਣ ਲੱਗੇ ਮਿੱਤਰੋ ਬਦਾਮ। ਲੋ ਮਿੱਤਰੋ, ਕਬੂਤਰੀਆਂ ਖੁੱਡੇ ਦਿੱਤੀਆਂ ਛੱਡ ਤੇ ਦਾਣੇ ਦੂਣੇ ਤੇ ਇਹਨਾਂ ਨੂੰ ਖਵਾ ਮਿੱਤਰੋ। ਹੁਣ ਆਪਾਂ ਅੰਦਰੋਂ ਕੱਢ ਲਈਏ ਕਬੂਤਰ। ਤੇ ਲੋ ਮਿੱਤਰੋ, ਦੋਨੇ ਕਬੂਤਰ ਵੀ ਦਿੱਤੇ ਖੁੱਡੇ ਛੱਡ। ਤੇ ਖੁੱਡਾ ਕਰ ਦਈਏ ਮਿੱਤਰੋ ਬੰਦ ਹੁਣ। ਤੇ ਲੋ ਮਿੱਤਰੋ, ਹੁਣ ਆਪਾਂ ਰੱਖ ਤੇ ਜਾਣੇ ਜੋੜੀਆਂ ਨੂੰ। ਬੱਚੇ ਵੀ ਠੀਕ ਨੇ ਮਿੱਤਰੋ। ਕਰ ਦਈਏ ਖੁੱਡਾ ਬੰਦ ਮਿੱਤਰੋ। ਤੇ ਲੋ ਮਿੱਤਰੋ, ਦੋਨੇ ਉਡਾਉਣ ਵਾਲੇ ਕਬੂਤਰਾਂ ਤੋੜੇ ਤੇ ਕੱਢ। ਹੁਣ ਕੱਢ ਦਈਏ ਨਾਲੇ ਤੋੜਾ ਮਿੱਤਰੋ ਵੱਡੀਆਂ ਜੋੜੀਆਂ ਦਾ, ਕਿਉਂਕਿ ਪਾਣੀ ਹੋ ਜਾਂਦਾ ਮਿੱਤਰੋ ਖਰਾਬ, ਸਵੇਰੇ ਰੱਖ ਦਾਂਗੇ ਇਹਨਾਂ ਨੂੰ ਤਾਜ਼ਾ ਪਾਣੀ। ਨਾਲੇ ਕੱਢ ਦਈਏ ਇਹਨਾਂ ਦੀ ਦਾਣੇ ਵਾਲੀ ਟਰੇ ਬਾਹਰ ਮਿੱਤਰੋ। ਤੇ ਨਾਲੇ ਮਾਰਦੇ ਆ ਨਿਗਾਹ ਦੂਜੇ ਕਬੂਤਰਾਂ ਤੇ, ਸੈੱਟ ਫਿੱਟ ਨੇ ਸਾਰੇ। ਇਹ ਪਿੰਜਰਾ ਵੀ ਦਈਏ ਮਿੱਤਰੋ ਢੱਕ ਹੁਣ ਆਪਾਂ, ਕਿਉਂਕਿ ਰਾਤ ਨੂੰ ਕਈ ਵਾਰ ਮੀਂਹ ਨੇਰੀ ਆ ਜਾਂਦੀ ਆ, ਤਾਂ ਕਰਕੇ। ਬਸ ਅੱਜ ਦਾ ਦਿਨ ਹੀ ਐ ਇਸ 'ਚ ਇਹ, ਕੱਲ੍ਹ ਨੂੰ ਇਹਨਾਂ ਨੂੰ ਖੁੱਡੇ 'ਚ ਛੱਡ ਦਾਂਗੇ ਮਿੱਤਰੋ।
ਤੇ ਲਓ ਮਿੱਤਰੋ, ਇਹ ਕਬੂਤਰੀਆਂ ਵੀ ਅੱਜ ਆਪਾਂ ਛੱਡ ਦਈਏ ਖੁੱਡੇ 'ਚ, ਕਿਉਂਕਿ ਹੁਣ ਸੈੱਟ ਹੋ ਕੇ ਬਹਿ ਜਾਣਗੀਆਂ ਖੁੱਡੇ 'ਚ। ਦੋ ਦਿਨਾਂ ਦੀਆਂ ਪਿੰਜਰੇ 'ਚ ਨੇ ਮਿੱਤਰੋ। ਕੱਢ ਲਈ ਤੀਜੀ ਕਬੂਤਰੀ ਵੀ, ਇਹਨਾਂ ਨੂੰ ਛੱਡ ਦਈਏ ਹੁਣ ਮਿੱਤਰੋ ਜਾ ਕੇ ਖੁੱਡੇ 'ਚ। ਲਓ ਮਿੱਤਰੋ, ਆ ਇੱਕ ਰਹਿ ਗਈ, ਇਹਨੂੰ ਵੀ ਵਾੜ ਦਈਏ। ਚੱਲ ਕੁੜੇ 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 ਕੁੜੇ। ਹਨੇਰੇ 'ਚ ਦਿਖਦਾ ਨਹੀਂ ਮਿੱਤਰੋ ਇਹਨੂੰ, ਤਾਂ ਕਰਕੇ ਐਂ ਕਰੀ ਜਾਂਦੀ ਆ। ਹੌਲੀ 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 ਹੌਲੀ। ਇਹ ਚੱਲ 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 ਕੁੜੇ, ਫੜ ਲਈ ਮਿੱਤਰੋ। ਇਹਨੂੰ ਵੀ ਪਾ ਦਈਏ ਬੋਝ ਕੇ ਨਹੀਂ। ਓਕੇ ਰਿਪੋਰਟਾਂ ਨੇ ਮਿੱਤਰੋ ਕੰਮ। ਤੇ ਲੋ ਮਿੱਤਰੋ, ਅੱਜ ਦੀ ਵੀਡੀਓ ਕਰਦੇ ਆ ਇੱਥੇ ਹੀ ਖਤਮ। ਤੇ ਜਰੂਰ ਦੱਸਿਓ ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਲਾਈਟ ਵੀ ਬਾਗੀ ਮਿੱਤਰੋ। ਮਿਲਦੇ ਆ ਕਿਸੇ ਇੱਕ ਛੇਤੀ ਇੱਕ ਨਵੀਂ ਵੀਡੀਓ ਨਾਲ। ਧੰਨਵਾਦ ਵੀ ਸਾਰਿਆਂ ਦਾ ਵੀਡੀਓ ਦੇਖਣ ਲਈ।